ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਕੜਿਆਲ ਵਿੱਚ ਬੀਤੀ ਰਾਤ ਇੱਕ ਦੁਕਾਨ ਨੂੰ ਅਚਾਨਕ ਅੱਗ ਲੱਗਣ ਕਾਰਨ ਦੁਕਾਨ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਦੁਕਾਨਦਾਰ ਮੁਤਾਬਕ ਉਸ ਦੀ ਦੁਕਾਨ ਦੇ ਉੱਪਰ ਹੀ ਉਸ ਦਾ ਘਰ ਹੈ। ਕਰੀਬ ਰਾਤ ਇੱਕ ਵਜੇ ਦੇ ਲਾਗੇ ਛਾਗੇ ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਉਸ ਦੇ ਗੁਆਂਢੀ ਦੇ ਵੱਲੋਂ ਦੱਸੀ ਗਈ, ਜਿਸ ਨੇ ਦੱਸਿਆ ਕਿ ਦੁਕਾਨ ਦੇ ਸ਼ਟਰ ਵਿੱਚੋਂ ਅੱਗ ਨਿਕਲ ਰਹੀ ਹੈ, ਜਿਸ ਤੋਂ ਬਾਅਦ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਜ਼ਿਆਦਾ ਹੋਣ ਕਾਰਨ ਨਾ ਤੇ ਅੱਗ ਬੁਝਾ ਸਕੇ ਅਤੇ ਨਾ ਹੀ ਸ਼ਟਰ ਨੂੰ ਖੋਲ੍ਹ ਸਕੇ। ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਸ਼ਟਰ ਨੂੰ ਤੋੜ ਕੇ ਅੰਦਰੋਂ ਦੀ ਦੁਕਾਨ ਨੂੰ ਅੱਗ ਨੂੰ ਬੁਝਾਇਆ ਜਾਂਦਾ ਹੈ, ਪਰ ਓਨਾ ਚਿਰ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਪੀੜਤ ਦੁਕਾਨਦਾਰ ਤੇ ਹੋਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਹੈ, ਕਿਹੜਾ ਪਿੰਡ ਜੀ?
ਇਹ ਜੀ ਕੜਿਆਲ ਹੀ ਹੈ ਜੀ।
ਇਹ ਕੀ ਗੱਲ ਹੋਈ ਜਿਹੜੇ?
ਇਹ ਮੇਰਾ ਭਤੀਜਾ ਹੈ ਜੀ, ਇਹਦੀ ਦੁਕਾਨ ਹੈ ਇੱਥੇ, ਡੇਅਰੀ ਆ, ਫੀਡ ਸਟੋਰ ਆ ਤੇ ਕਰਿਆਨੇ ਦੀ ਕਰਿਆਨੇ ਦੀ ਦੁਕਾਨ ਹੈ ਜੀ, ਤੇ ਨਾਲ ਉੱਪਰ ਰਿਹਾਇਸ਼ ਹੈ ਜੀ।
ਅੱਛਾ ਜੀ।
ਇਹ ਰਾਤ ਡੇਢ ਬਾਰਾਂ ਸਾਢੇ ਬਾਰਾਂ ਵਜੇ ਅੱਗ ਲੱਗੀ ਆ ਜੀ, ਤੇ ਪੌਣੇ ਕੁ ਦੋ ਵਜੇ ਇਹਨਾਂ ਨੂੰ ਪਤਾ ਲੱਗਦਾ ਤੇ ਜੋ ਵੀ ਹੈਗਾ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਜੀ।
ਕੋਈ ਜੀ ਦੋ ਮਿੰਟ ਜੀ।
ਬਿਲਡਿੰਗ ਦੇ ਵੀ ਪੱਲੇ ਕੁਛ ਨਹੀਂ ਰਿਹਾ, ਬਿਲਡਿੰਗ ਸਾਰੀ ਪਾੜ ਗਈ ਆ। ਕ- ਕਮ ਸੇ ਕਮ ਨੱਬੇ ਪਚਾਨਵੇਂ ਲੱਖ ਰੁਪਈਏ ਤੇ ਬਿਲਡਿੰਗ ਤੇ ਲੱਗਾ, ਵੀਹ ਪੱਚੀ ਲੱਖ ਰੁਪਈਏ ਦਾ ਵਿੱਚ ਮਟੀਰੀਅਲ ਜੋ ਵੀ ਸਮਾਨ ਸਾਰਾ ਲੱਗਾ ਜੀ।
ਅੱਛਾ ਜੀ। ਅੱਛਾ।
ਡੇਢ ਕਰੋੜ ਰੁਪਈਏ ਦਾ ਭਾਜੀ ਨੁਕਸਾਨ ਹੋ ਗਿਆ ਜੀ। ਤੇ ਇਹਦੇ ਗਰੀਬ ਮਾਰੇ ਗਏ ਤੇ ਵਿਚਾਰੇ ਇਹ ਤੋਂ ਰੋਟੀ ਖਾਂਦੇ ਸੀ।
ਇਹ ਕੋਈ ਕਾਰਨ ਦਾ ਕੋਈ ਪਤਾ ਲੱਗ ਸਕਿਆ? ਕਾਰਨ ਦਾ ਕੋਈ ਪਤਾ ਲੱਗ ਸਕਿਆ ਕੋਈ?
ਕਾਰਨ ਹੈ ਜੀ ਬਲਾ- ਫਰਿੱਜ ਲੱਗੀ ਸੀ ਕੋਕਾ ਕੋਲਾ ਦੀ, ਉਹਦੀ ਜਿਹੜੀ ਮੋਟਰ ਬਲਾਸਟ ਹੋਈ ਹੈ।
ਹਾਂਜੀ। ਤੇ ਕੋਈ ਮੌਕੇ ਤੇ ਪਹੁੰਚੀ ਆ ਫਿਰ ਫਾਇਰ ਬ੍ਰਿਗੇਡ ਦੇ ਅਧਿਕਾਰੀ?
ਹਾਂਜੀ, ਮੌਕੇ ਤੇ ਆ ਗਏ ਜੀ।
ਕੋਈ ਪ- ਪੁਲਿਸ ਦਾ ਅਧਿਕਾਰੀ ਪਹੁੰਚਿਆ ਕਿ ਨਹੀਂ?
ਹਾਂਜੀ, ਆਏ ਆ ਜੀ, ਪੁਲਿਸ ਅਧਿਕਾਰੀ ਵੀ ਆਏ, ਰਿਪੋਰਟ ਲਿਖ ਕੇ ਲੈ ਗਏ ਆ ਜੀ।
ਅੱਛਾ।
ਭਿੰਡੀਆਂ ਸੈਦਾਂ ਤੋਂ ਆਏ ਗੁਰਦੇਵ ਸਿੰਘ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਇਹੋ ਇਨਸਾਫ ਆਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦਾ ਕੋਈ ਹੈਲਪ ਹੋਣੀ ਚਾਹੀਦੀ ਸਰਕਾਰ, ਪੰਜਾਬ ਸਰਕਾਰ ਅਗਾੜੀ ਇਹੋ ਹੀ ਰਿਕੁਐਸਟ ਆ ਵੀ।
ਕੁਲਵਿੰਦਰ ਸਿੰਘ ਨਾਂ ਜੀ ਆਪਣਾ, ਪਿੰਡ ਕੜਿਆਲ ਜੀ।
ਕਿਹੜਾ ਪਿੰਡ ਹੈ? ਇਹ ਕੀ ਗੱਲ ਹੋਈ ਜਿਹੜੀ ਆ ਤੁਹਾਡੀ ਦੁਕਾਨ?
ਜੀ ਇੱਕ ਨਾ ਇਹ ਰਾਤ ਡੇਢ ਕੁ ਵਜੇ ਦੀ ਗੱਲ ਹੈ ਨਾ, ਰਾਤ ਅੱਗ ਲੱਗ ਗਈ ਜੀ ਤੇ ਮੌਕੇ 'ਤੇ ਪਹੁੰਚੇ ਤਾਂ ਸਾਰੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਤੇ ਹੋਇਆ ਕੰਮ ਸਾਰਾ ਕੋਕਾ ਕੋਲਾ ਜਿਹੜੀ ਫਰਿੱਜ ਉਹ ਤੋਂ ਹੋਇਆ। ਪਰ ਪਹਿਲਾਂ ਆਪਾਂ ਡਿਸਟ੍ਰੀਬਿਊਟਰ ਨੂੰ ਪਹਿਲਾਂ ਵੀ ਇੱਕ ਵਾਰ ਕੰਪਲੇਂਟ ਕੀਤੀ ਸੀ ਵੀ ਭਾਜੀ ਤੁਹਾਡੀ ਫਰਿੱਜ ਕੰਪਲੇਂਟ ਆ, ਮਤਲਬ ਵੀ ਚੱਲਦੀ ਨਹੀਂ ਸਹੀ ਤਰ੍ਹਾਂ ਤੇ ਇਹਨੂੰ ਕੋਈ ਰਿਪਲੇਸ ਕਰ ਦਿਓ, ਤੇ ਉਹਨਾਂ ਨੇ ਰਿਪਲੇਸ ਨਹੀਂ ਕੀਤੀ। ਇਹਦਾ ਰਾਤੀ ਫਿਰ ਇਹਦਾ ਬਲਾਸਟ ਹੋ ਗਿਆ, ਜਿਹਦੇ ਕਰਕੇ ਸਾਰੀ ਭਾਈ ਅੱਗ ਲੱਗ ਗਈ ਹੈ। ਮੇਰੀ ਕਰਿਆਨੇ ਦੀ ਦੁਕਾਨ ਸਾਰੀ ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀ ਤਹਿਸ ਨਹਿਸ ਹੋ ਗਈ ਹੈ। ਨਾਲ ਮੇਰੀ ਫੀਡ ਸਟੋਰ ਦੀ ਫੀਡ ਵੀ ਸਾਰੀ ਜਾਂ- ਜਾਂਦੀ ਰਹੀ ਹੈ। ਆਹ ਮੇਰੀ ਡੇਅਰੀ ਸੀ, ਨਾਲ ਭਾਈ ਡੇਅਰੀ 'ਤੇ ਕੁਛ ਨਹੀਂ ਮੇਰਾ ਬਚਿਆ, ਸਾਰਾ ਸਿਸਟਮ ਸੜ ਗਿਆ ਆ। ਤੁਸੀਂ ਵੇਖ ਸਕਦੇ ਜੇ, ਕੁਛ ਨਹੀਂ ਮੇਰਾ ਬਚਿਆ, ਸਾਰਾ ਕੁਝ ਹੀ, ਮੇਰੀ ਬਿਲਡਿੰਗ ਸਾਰੀ ਜਾਂਦੀ ਰਹੀ ਆ, ਬਿਲਡਿੰਗ ਦੇ ਪੱਲੇ ਕੱਖ ਨਹੀਂ ਰਿਹਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ?
ਇਹ ਭਾਈ ਆਪਾਂ ਨੂੰ ਰਾਤ ਪਤਾ ਲੱਗਾ ਡੇਢ ਵਜੇ ਇਹ ਅੱਗ ਲੱਗੀ ਆ, ਬਲਾਸਟ ਹੋਇਆ ਇੱਕ ਸਵਾ ਇੱਕ ਵਜੇ, ਤਾਂ ਆਪਾਂ ਡੇਢ ਵਜੇ ਪਤਾ ਲੱਗਾ। ਡੇਢ ਵਜੇ ਆਪਾਂ ਇੱਥੇ ਜਦੋਂ ਪਹੁੰਚੇ ਹਾਂ।
ਤੁਹਾਡੀ ਰਿਹਾਇਸ਼ ਵੀ ਉੱਤੇ ਹੀ ਹੈ ਕਿ?
ਰਿਹਾਇਸ਼ ਭਾਜੀ ਉੱਪਰ ਹੈ ਆਪਣੀ।
ਹਾਂ, ਕਿਸ ਤਰ੍ਹਾਂ ਫਿਰ ਤੁਹਾਡਾ ਬਚਾਅ ਤੁਸੀਂ ਕਿਸ ਤਰ੍ਹਾਂ ਕੀਤਾ?
ਤੇ ਨਹੀਂ ਭਾਜੀ ਸ਼ਾਰਟ ਕਰ। ਸਾਨੂੰ ਭਾਜੀ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੇ ਇੱਦਾਂ ਮਤਲਬ ਕਿ ਧੂੰਆਂ ਨਿਕਲ ਡਿਆ ਆ, ਤੇ ਅਸੀਂ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਬਾਹਰ ਸ਼ਟਰ ਦੇ ਰਾਹੀਂ।
ਧੂੰਆਂ ਨੇ।
ਅਸੀਂ ਸ਼ਟਰ ਦੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੱਗ ਜ਼ਿਆਦਾ ਹੋਣ ਕਰਕੇ ਸ਼ਟਰ ਨਹੀਂ ਖੁੱਲ੍ਹਿਆ, ਸਾਰੇ ਸ਼ਟਰ ਜਾਮ ਹੋ ਗਏ ਸੀ। ਤੇ ਜਦੋਂ ਆਣ ਕੇ ਵੇਖਿਆ ਤੇ ਕੁਛ ਵੀ ਨਹੀਂ ਬਚਿਆ ਮਤਲਬ ਬੜਾ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਹ ਵੀ ਭਾਜੀ ਨੇ ਅੱਧੇ ਘੰਟੇ 'ਚ ਪਹੁੰਚ ਗਏ ਆ। ਇਹਨਾਂ ਵੀ ਆਣ ਕੇ ਪੂਰੀ ਜਦੋਜਹਿਦ ਕੀਤੀ ਆ ਤੇ ਅੱਗ ਬੁਝਾਈ, ਅੱਗ 'ਤੇ ਕਾਬੂ ਪਾਇਆ, ਪਰ ਨਹੀਂ ਕੁਛ ਨਹੀਂ ਬਚਿਆ, ਨਹੀਂ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰਾ। ਤੇ ਹੋਇਆ ਨੁਕਸਾਨ ਕੋਕਾ ਕੋਲਾ ਦੇ ਫਰਿੱਜ ਤੋਂ ਵਜ੍ਹਾ ਵਜ੍ਹਾ ਤੋਂ ਆ। ਇਹ ਮੈਂ ਕੰਪਲੇਂਟ ਵੀ ਕੀਤੀ ਸੀ, ਇਹਨਾਂ ਨੇ ਮੇਰੀ ਚੇਂਜ ਨਹੀਂ ਕੀਤੀ।
ਜਿਹਦਾ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਮੇਰਾ ਕੋਈ ਬਚਿਆ ਕੁਛ ਨਹੀਂ। ਇਹ ਤਾਂ ਤੁਸੀਂ ਮਾੜਾ ਕੈਮਰਾ ਮਾਰੋ, ਇੱਧਰ ਵੀ ਸਾਰਾ ਕੁਛ ਨਹੀਂ ਬਚਿਆ। ਮੰਡੀ ਵਾਲੇ ਪੱਖੇ ਆ, ਸਭ ਜਾਂਦੇ ਰਹੇ ਆ। ਕੋਈ ਮੇਰੀ ਕੋਈ ਇੱਥੋਂ ਕੰਪਿਊਟਰ ਸਿਸਟਮ, ਦੁੱਧ ਵਾਲੀ ਮਸ਼ੀਨਾਂ, ਉਹ ਵੀ ਕੁਛ ਨਹੀਂ ਬਚੀ। ਕਰਿਆਨਾ ਸਟੋਰ ਇਹ ਮੇਰਾ, ਕੁਛ ਨਹੀਂ ਉਹਦਾ ਬਚਿਆ, ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਫੀਡਾਂ ਸੀ ਮੇਰੀਆਂ, ਤਿੰਨ ਚਾਰ ਲੱਖ ਦੀ ਮੇਰੀ ਫੀਡਾਂ ਲੱਗੀਆਂ ਅੰਦਰ, ਉਹ ਵੀ ਜਾਂਦੀਆਂ ਰਹੀਆਂ ਨੇ। ਕਣਕ ਲੱਗੀ ਸੀ ਅੰਦਰ, ਕਣਕ ਵੀ ਨਹੀਂ ਬਚੀ। ਹੋਰ ਜਿੰਨਾ ਕੁ ਸੌਦਾ ਕਰਿਆਨੇ ਦਾ, ਕੋਲਡ ਡਰਿੰਕ ਵਗੈਰਾ, ਕੁਛ ਨਹੀਂ ਬਚਿਆ, ਸਾਰਾ ਕੁਝ ਜਾਂਦਾ ਰਿਹਾ। ਆ ਮੇਰੇ ਲੱਗੇ ਆ ਸਾਰਾ ਵੇਖੋ ਇੱਥੇ ਭਾਜੀ, ਫਰਨੀਚਰ ਵਗੈਰਾ ਸਾਰਾ ਸੜ ਗਿਆ ਤੇ ਸਾਰੀ ਬਿਲਡਿੰਗ ਦੀ ਡੰਡ ਲੱਥ ਗਈ ਹੈ, ਸਾਰੀ ਕੰਧਾਂ ਪਾਟ ਗਈਆਂ ਨੇ, ਪੌੜੀਆਂ ਲਮਕ ਗਈਆਂ, ਪੌੜੀਆਂ ਟੁੱਟ ਗਈਆਂ ਨੇ।
ਕੀ ਮੰਗ ਕਰਦੇ ਹੋ?
ਮੈਨੂੰ ਬਸ ਇਹੀ ਮੰਗ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਪਤਾ ਲੱਗਾ ਵੀ ਕਿਸ ਤਰ੍ਹਾਂ
ਸਾਨੂੰ ਕੋਈ ਦੋ ਵੱਜ ਕੇ ਦਸ ਕੁ ਮਿੰਟ ਤੇ ਇਹਨਾਂ ਦਾ ਫੋਨ ਆਇਆ ਸੀ ਵੀ ਪਿੰਡ ਕੜਿਆਲ ਦੇ ਵਿੱਚ ਅੱਗ ਲੱਗ ਗਈ ਆ ਤੇ ਬਹੁਤ ਜ਼ਿਆਦਾ ਅੱਗ ਆ। ਅਸੀਂ ਕੋਈ ਦੋ ਪੈਂਤੀ ਚਾਲੀ ਦੇ ਵਿੱਚ ਵਿੱਚ ਅਸੀਂ ਇਹਨਾਂ ਦੇ ਕੋਲ ਪਹੁੰਚ ਗਏ ਜੀ ਤੇ ਆਣ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਸੀ। ਤੇ ਜਦੋਂ ਅਸੀਂ ਆਣ ਕੇ ਵੇਖਿਆ, ਫਿਰ ਆਪਾਂ ਇੱਕ ਗੱਡੀ ਅੰਮ੍ਰਿਤਸਰੋਂ ਮੰਗਾਈ ਸੀ ਟਾਊਨ ਹਾਲ ਤੋਂ, ਉਹਨੂੰ ਉਹਨੂੰ ਵੀ ਬੁਲਾ ਕੇ ਆਪਣੀ ਗੱਡੀ ਲਾ ਕੇ ਫਿਰ ਉਹਦੇ ਨਾਲ ਸਾਰਾ ਕਾਬੂ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਕੋਈ?
ਨੁਕਸਾਨ ਤੇ ਇਹਨਾਂ ਦੇ ਕਹਿਣ ਮੁਤਾਬਕ ਕਰੋੜ ਰੁਪਏ ਦਾ ਨੁਕਸਾਨ ਇਹਨਾਂ ਦਾ ਹੈਗਾ ਹੀ ਆ। ਤੇ ਬਾਕੀ ਜਿਵੇਂ ਕਹਿੰਦੇ ਆ ਵੀ ਇਹਨਾਂ ਦੀ ਜਿਹੜੀ ਫਰਿੱਜ ਆ ਕੋਕੋ ਕੋਲਾ ਵਾਲੀ, ਉਹਦੇ ਤੋਂ ਨੁਕਸਾਨ ਹੋਇਆ, ਇਹ ਹੁਣ ਇਹ ਜਾਣਦੇ ਨੇ ਜਾਂ ਫਿਰ।